ਉਹਨੇ ਇਹ ਗੱਲ ਕੀਤੀ ਸੀ ਸਾਡੀ ਕਿ ਮੈਂ ਰਿਕਾਰਡਿੰਗ ਪਾ ਲਿਆ ਉਹ ਮੇਰੇ ਕੋਲ ਬੈਠਣੀ ਬਣੀ ਲੱਗੀ ਹੈ ਅਗਲੇ ਦਿਨ ਕਿਦਾਂ ਕਰੇਗਾ ਮੇਰਾ ਨਾਮ ਗਰੇਸ ਸਿੰਘ ਜੀ ਤੇ ਬੱਚੇ ਦਾ ਨਾਮ ਅਰਵਤਵਾਲ ਸਿੰਘ ਜੀ ਤੇ ਅਸੀਂ ਸਟੱਡੀ ਵੀਜ਼ੇ ਤੇ ਨੂੰ ਇੰਗਲੈਂਡ ਭੇਜਿਆ ਆ ਜੀ ਉਹ ਮਤਲਬ 8 ਮਹੀਨੇ ਨੂੰ ਜੇ ਗਏ ਨੂੰ ਹੋਏ ਸੀ ਤੇ ਉਹਨੂੰ ਥੋੜੀ ਜਿਹੀ ਅਥੀ ਮਾੜੀ ਜਿਹੀ ਪ੍ਰੋਬਲਮ ਹੋਈ ਆ ਉਹਦੇ ਤੋਂ ਉਹਦੀ ਮੜਕੀ ਉਹਦੀ ਡੈਥ ਹੋ ਗਈ ਆ ਤੇ ਫਸੇ ਦੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ ਸਾਡੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਹੀ ਕੋਈ 25 ਲੱਖ ਰੁਪਏ ਲਾਇਆ ਹੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੁੜੀ ਤੇ ਅਸੀਂ ਤੇ ਸਰਕਾਰ ਕੋਲ ਜੀ ਮੰਗ ਕਰਦੇ ਆ ਕਿ ਸਰਕਾਰ ਜਿਤਨਾ ਵੀ ਸਾਡੇ ਬੱਚੇ ਦੀ ਉਹਦੀ ਮਗਾਵੀ ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਆਂ। ਹੋਰ ਤੇ ਉਸ ਅਸੀਂ ਕੁਝ ਕਰ ਨਹੀਂ ਸਕਦੇ। ਤੇ ਬਾਕੀ ਜੋ ਜੇ ਕੋਈ ਉਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ ਉਹ ਜ਼ਰੂਰ ਕਰੇ। ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾਂ। ਅਸੀਂ ਹੋਰ ਪਰੇਸ਼ਾਨ ਆਂ। ਸੋਖਲੀ ਕੀਤਾ ਅਸੀਂ ਤੁਹੀ ਹੋ ਗਏ। ਕੀ ਗੱਲ ਹੈ ਯਾਰ? ਅਖਰੀ ਇਹਦੀ ਜਿਹੜੀ ਗੱਲ ਹੈ ਤੁਹਾਡੀ ਉਹ ਨਾਲ। ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ ਜਾ ਉਹਨੂੰ ਇਹਨੂੰ ਕੁਝ ਨਹੀਂ ਪਤਾ ਲੱਗਾ। ਵੀ ਮੈਨੂੰ ਕੀ ਹੁੰਦਾ ਕਿ ਅਸੀਂ ਜਦੋਂ ਗੱਲ ਮੇਰੀ ਪਿਛਲੇ ਹਰ ਵਾਰ ਹੋਈ ਹੈ 4 ਵਜੇ। ਤੇ ਅੰਦਾਜ਼ੇ ਮੈਂ ਡੜੀ ਪੁਲਕਾ ਸ਼ਗਲ ਲਗਾ ਮੈਂ ਬਿਲਕੁਲ ਠੀਕ ਠਾਕ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ ਤੇ ਜਦੋਂ 9 ਵਜੇ ਉਹਨੇ ਮੈਸੇਜ ਕੀਤਾ ਮੈਂ ਕੱਲ ਨੂੰ ਗੱਲ ਕਰੂੰਗਾ ਅਸੀਂ ਫੋਨ ਲਾਉਣ ਲੱਗੇ ਆ ਤੇ ਉਹਨੇ ਚੰਨ ਸਾਡੀ ਗੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ ਉਹਨੇ ਫੋਨ ਕੀਤਾ ਵੀ ਭਾਜੀ ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅਮਰਤਪਾਲ ਜਿਹੜਾ ਨੇ ਉਹ ਥੋੜਾ ਢਿੱਲਾ ਹੋ ਗਿਆ ਹੈ ਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ ਉਹ ਉਸੇ ਵੇਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ ਉਦੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ ਮੈਨੂੰ ਕਹਿੰਦਾ ਭਾਜੀ ਅਮ ਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ ਮਬੂਲੀ ਠੱਲਾ ਬਾਕੀ ਐਡੀ ਵਾਰੀ ਜਿਆਦਾ ਗੱਲ ਨਹੀਂ ਕੀ ਮੈਂ ਹੁਣ ਇਹਨੂੰ ਹਸਪੀਟਲ ਖੜ ਕੇ ਸਰਕ ਕਰਵਾ ਕੇ ਦਵਾਈ ਲੈਉਣਾ ਹੈ ਤੇ ਮੈਂ ਕੋਈ ਗੱਲ ਨਹੀਂ ਭਾਜੀ ਤੁਸੀਂ ਲਿਆਓ ਤੇ ਬਚੇ ਦਾ ਵੀ ਬਾਹਰ ਹੋ ਜਾਂਦਾ ਜਿਹੜੀ ਮੈਨੂੰ ਜਿਆਦਾ ਕੋਈ ਪ੍ਰੋਬਲਮ ਨਹੀਂ ਠੀਕ ਹੈ ਮੈਂ ਤੇ ਕੋਈ ਨਹੀਂ ਦਵਾਈ ਦੇ ਆਖ ਤਰ੍ਹਾਂ ਗੱਲ ਕਰਦਾ ਉੱਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ ਉੱਥੇ ਦਵਾਈ ਵੀ ਦਿੱਤੀ ਆ ਬਾਗ ਦੇ ਵਿੱਚ ਉਹਨਾਂ ਪਰੌਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਉਹਨਾਂ ਆਖਿਆ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਇਹਨੂੰ ਮੜਾ ਜਾਂ ਨਮੂਨੀਆਂ ਕਿਤੇ ਹੋਇਆ ਵਾ ਤੇ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਇਹ ਵਸ ਠੀਕ ਹੋ ਜਣੀ 2 14 ਚ ਹੋ ਜੂਗੀ ਤੇ ਨੀ ਛੁੱਟੀ ਦੇ ਦਾਂਗੇ ਪਰ ਉਹ ਠੀਕ ਨਹੀਂ ਹੋ ਜੀ ਅੱਜ ਫੋਨ ਆ ਗਿਆ ਵੀ ਉਹਦਾ ਕਿੰਨੇ ਵਜੇ ਤੁਹਾਨੂੰ ਫੋਨ ਆਇਆ ਸਾਨੂੰ 12 ਕੁ ਵਜੇ ਫੋਨ ਆਇਆ ਕਿਹਦਾ ਫੋਨ ਆਇਆ ਜੀ ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇ ਦਾ ਸਾਡਾ ਪਰਣਾ ਉਹਤੇ ਉਹਦਾ ਫੋਨ ਆਇਆ ਬਈ ਸੁਪਨਾ ਯਾਦ ਹੁੰਦਾ ਕੋਈ ਗੱਲ ਕੀ ਹੈ ਮੈਂ ਆ ਪੂਰੀ ਕਰਨੀ ਹੈ ਘਰ ਚ ਆ ਕੇ ਜਾਂ ਜਿੱਦਾਂ ਪਾਜੀ ਬੱਚੇ ਪਾਜੀ ਬੱਚੇ ਤਾਂ ਅਸੀਂ ਪਿਆਲੇ ਵੀ ਛੱਡਾਵਾਂਗੇ ਤੁਹਾਨੂੰ ਸੁਖ ਦੇ ਦਵਾਂਗੇ ਤੁਸੀਂ ਕੰਮ ਨਾ ਕਰਿਓ ਤੁਹਾਨੂੰ ਗੱਡੀਆਂ ਦੇ ਖਵਾਵਾਂਗੇ ਅਸੀਂ ਕਰ ਜੂਗੇ ਜੇ ਮਾਪਿਆਂ ਭੇਜਦੇ ਬੱਚਿਆਂ ਨੂੰ ਬਾਹਰ ਬੱਚਿਆਂ ਇਸੋ ਕੇ ਜਾਂਦੀ ਹੁੰਨੀ ਹੋ ਜਾਂਦੀ ਆ ਤਾਂ ਕੀ ਵੀਲ ਕਰਨਾ ਚਾਹੁੰਦੇ ਮਾਪੇ ਮਾਪੇ ਇਹਨਾਂ ਦੇ ਬਹੁਤ ਔਖਾ ਜੀ ਬੱਚੇ ਨਾ ਉਹ ਜੀਂਦਿਆਂ ਚ ਤਾਂ ਨਾ ਮਰਿਆ ਚ ਕਿਸੇ ਜੋਗੀ ਨਹੀਂ ਰਹਿੰਦੇ ਅਸੀਂ ਦਿਆਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਦਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ ਉਹ ਆਪਣਾ ਸੋਚ ਸਮਝੋ ਤੇ ਫਿਰ ਬੱਚੇ ਵੀ ਜਿੱਦ ਕਰਦੇ ਆ ਤੇ ਮਾਪੇ ਜਿਹੜੇ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਭੇਜਣਾ ਪੈਂਦਾ ਤੇ ਹੁਣ ਜਿਹੜੀ ਆਸਤੀ ਬਣ ਗਈ ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੀ ਵੀ ਨਹੀਂ ਕਿ ਤੇ ਹੁਣ ਪੈਣ ਭਰਾਂਗਾ ਗੱਡੀ ਹੱਥ ਜੋੜ ਕੇ ਬੇਨਤੀ ਸਾਰੇ ਚਲੋ ਇੱਕ ਦੂਜੇ ਦਾ ਸਾਥ ਜਿਤਨਾ ਲੂ ਹੁਣ ਇਦਨ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ ਤੇ ਕਸ਼ਕੀ ਕਮਾਵੇਂ ਕਦੋਂ ਗੱਲ ਆਖਰੀ ਆਦੀ ਐ ਦਵਾਰੋ ਇਹ 4 ਵਜੇ ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ ਤੇ ਬਹੁਤ ਦਾ ਘੰਟਾ ਗੱਲਾਂ ਕਰਦਾ ਰਿਹਾ ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰੂੰਗਾ ਤੇ ਆਏ ਗੱਬੂਛਾ ਵੀ ਕਿਉਂ online ਨਾਲ ਸਾਹ ਚੱਲਣ ਡਿਆ ਇਹ ਕੋਈ ਗੱਲ ਨਹੀਂ ਹੁੰਦੀ ਕੋਈ ਹੋਣ ਦੇ ਫਿਰ ਉਹ ਤੋਂ ਬਾਅਦ ਗੱਲ ਨਹੀਂ ਸੁਪਨੇ ਦੱਸਿਆ ਉਹਨੇ ਸੁਪਨੇ ਇੱਥੋਂ ਤੋਂ ਬੜੇ ਚਾਵਾਣ ਗਿਆ ਸੀ ਵਧੀਆ ਗਿਆ ਸੀ ਹੁਣ ਉੱਥੇ ਤੇ ਵਾ ਟੈਨਸ਼ਨ ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ ਪਤਾ ਨਹੀਂ ਤੇ ਗੱਲ ਹੁੰਦੀ ਸੀ ਕਹਿੰਦਾ ਹੀ ਮੈਂ ਆ ਚੀਜ਼ ਬੁੱਕ ਕਰਨੀ ਆ ਗਈ ਤੇਰਾ ਕਰੂੰਗਾ ਤੇ ਕਦੋਂ ਆਉਂਗਾ ਆਏ ਅੰਦਾ ਅੰਦਾ ਹੀ ਮੰਮੀ ਕੋ ਇੰਨੀ ਆਪਣੀ ਗਰੀਬੀ ਨਿਕਲ ਚੋ ਗਰੀਬੀ ਤੋਂ ਸਾਰੀ ਉਮਰ ਆਪਾਂ ਸੋਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤੂੰ ਫਿਕਰ ਕਰਾ ਕਰ ਟੈਨਸ਼ਨ ਨਾ ਲਿਆ ਕਰ ਤੇ ਆਪਣਾ ਸਾਰਾ ਕੁਝ ਵਧੀਆ ਹੋ ਜਾਣਾ ਗੱਲ ਯਾਰ ਦੀ ਬਣੀ ਚੀਜ਼ਾਂ ਆਖੀ ਗੱਲ ਵੀ ਜਿਹੜੀ ਉਹਦਾ ਸੁਪਨਾ ਹੀ ਮੈਂ ਭੈਣ ਦਾ ਵਿਆਹ ਕਰੂੰਗਾ ਲੈ ਗਰੀਂਦਾ ਦੀ ਗੱਲ ਜਾਨੀ ਇਹਨੂੰ ਤਾਂ ਠੀਕ ਦਾ ਕਿ ਮੇਰੇ ਕੋਲ ਬਾਹਰ ਆ ਜੂਗੀ ਅਸੀਂ ਦੋਵੇਂ ਭੈਣ ਇਕੱਠੇ ਰਹਿਵਾਂਗੇ ਮੰਮੀ ਕਦੋਂ ਬੰਨਣਾ ਦੀ ਜਦ ਕੰਮ ਬਣ ਜੂਗਾ ਤੈਨੂੰ ਇੱਧਰ ਖਲਾ ਦਿਓ ਜੀ ਅਸੀਂ ਦੋਵੇਂ ਜਿਹੜਾ ਇਕੱਠੇ ਰਹਿਵਾਂਗੇ ਕੀ ਬੋਲਦੇ ਤੁਸੀਂ ਵਿਦੇਸ਼ਾਂ ਚ ਇੰਨੇ ਮਾਵਾ ਦੇ ਪੁੱਤ ਮਾਰੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਇਦਾਂ ਕੁਝ ਹੋ ਰਿਹਾ ਹੈ ਕੀ ਉਹਨਾਂ ਨੂੰ ਕੰਨ ਕਹਿਣਾ ਚਾਹੀਦਾ ਨੇ ਆਣੇ ਨੂੰ ਭੇਜਣਾ ਚਾਹੀਦਾ ਮੇਰੇ ਬਾਹਰ ਦਾ ਤੇ ਨਾਂ ਵੀ ਨਾ ਲਵੋ ਬਸ ਇਧਰ ਥੋੜੀ ਖਾ ਲੋ ਵਧੀਆ ਆ ਪਰ ਬਾਹਰ ਕਲਾਈ ਜਾਂਦੇ ਬਾਹਰ ਨਾ ਕਲਾਓ ਕੁੜੀਆਂ ਨਹੀਂ ਮੁੰਡਿਆਂ ਨੂੰ ਕੋਈ ਕੀ ਨਾਂ ਆ ਕੀ ਬੇਟੇ ਦਾ ਕੀ ਨਾਂ ਕੀ ਗੱਲਬਾਤ ਕੀ ਹੈ ਬੇਟੇ ਦਾ ਨਾਂ ਜ ਹੈ ਅਮਰਤਪਾਲ ਸਿੰਘ ਜੀ ਤੇ 8 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਬੇਸ ਤੇ ਗਿਆ ਸੀ ਇੰਗਲੈਂਡ ਤੇ ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਹੀ ਉਹਨਾਂ ਨੇ ਦਾਖਲ ਦੋਸ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11 12 ਵਜੇ ਵੀ ਡੈਥ ਹੋ ਗਈ ਆ ਫਿਰ ਤਰੀਕੇ ਨਾਲ ਕੀ ਕਾਰਨ ਇਹ ਨਮੂਨੀਆਂ ਹੋ ਗਿਆ ਜੀ ਨਮੂਨੀਆਂ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਐਨਾ ਹੋ ਗਿਆ ਕਿ ਕੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਬਾਹਰ ਪਰ ਮੁਸ਼ਕਲ ਆਉਂਦੀ ਆ 12 ਦੇ ਵੀ 6 ਮਹੀਨੇ ਪਹਿਲਾਂ ਗਿਆ ਸੀ 8 ਮਹੀਨੇ ਪਹਿਲਾਂ ਗਿਆ ਜੇ ਬਾਹਰ ਛੜੀ ਵੇਸ ਤੇ ਗਿਆ ਜੀ ਠੀਕ ਇਹ ਗੱਲਬਾਤ ਕੀ ਹੈ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਤੇ ਪਹਿਲੀ ਹੈਗੀ ਸੀ 2.5 ਕਿਲੇ ਉਹ ਵੀ ਇਹਨਾਂ ਨੇ ਗੈਣੇ ਕਰਕੇ ਫੇਰ ਹੀ ਭੇਜਿਆ ਆ ਜੀ ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਹਾਜ਼ਰ ਜੀ ਤੇ ਉਹਨਾਂ ਨੇ ਪਹਿਲੀ ਗਹਿਣੇ ਭੇਜ ਪਾ ਕੇ ਫੇਰੀ ਭੇਜਿਆ ਕਰਜ਼ਾ ਲਿਖ ਕੇ ਸਾਰਾ ਚੁੱਕ ਕੇ ਭੇਜਿਆ ਤੇ ਹੁਣ ਤਾਂ ਵਿਚਾਰੇ ਦੀ ਮਾੜੀ ਹਾਲਤ ਹੈ ਬੇਟਾ ਵੀ ਹੈ ਭੈਣ ਇੱਕ ਭੈਣਾਂ ਤੇ ਇੱਕ ਇਹੀ ਭਰਾ ਹੀ ਇਕੱਲਾ ਹੀ ਬਸ ਦੋਵੇਂ ਭੈਣ ਭੈਣ ਵੀ ਵਿਆਉਣ ਵਾਲੀ ਆ ਤੇ ਹੁਣ ਬੜਾ ਮੁਸ਼ਕਲ ਆ ਗੁਜ਼ਾਰਾ ਕਰਦਾ ਇਹੀ ਕਰਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਡਿਆ ਸੀ ਕਿ ਉਹ ਕਦੋਂ ਗੱਲ ਹੋਈ ਠੀਕ ਹੈ ਜੀ ਉਹ 8 ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜੇ ਸਵੇਰੇ ਗੱਲ ਕਰੂੰਗਾ ਮੈਂ ਠੀਕ ਨਹੀਂ ਗਿਆ ਤੇ ਥੋੜੇ ਮੈਂ ਸੁਬਾਹ ਗੱਲ ਕਰੂੰਗਾ ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸ਼ਿਸ਼ਟਰੀ ਸੀ ਉਹਨਾਂ ਦੇ ਉਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ ਅਸੀਂ ਦਫਨ ਕਰਾਉਣ ਲੱਗੇ ਆ ਤੇ ਰਾਤ ਨੂੰ ਹੋਈ ਮੜੀ ਵੀਡੀਓ ਕਾਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ ਪਰ ਸਵੇਰੇ 11 12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ ਕੀ ਮੰਗ ਕਰਦੇ ਜੀ ਡੈੱਡ ਬੋਡੀ ਵਾਪਸ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ ਵੱਤ ਵੱਲ ਸਹਿਯੋਗ ਦਿੱਤਾ ਜਾਵੇ ਬਹੁਤ ਗਰੀਬ ਪਰਿਵਾਰ ਆ ਤੇ ਵਾਈ ਸਿਰ ਤੇ ਜੀ ਸ਼ੁਰੂ ਤੋਂ ਅਸੀਂ ਸਾਰਾ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ 12 ਰੁਪਿਆ ਚੰਗੇ ਭੇਖ ਵਾਸਤੇ ਭੇਜੀ ਤਾਂ ਅਸੀਂ ਤੇ ਬੱਚਿਆਂ ਨੂੰ ਆਨੇ ਆ ਚੰਗਾ ਕੋਈ ਨਾ ਕੋਈ ਸੌਰ ਜਵੇ ਸਾਡੀ ਜ਼ਿੰਦਗੀ ਸੌਖੀ ਹੋ ਜਾਏ ਬੱਚਿਆਂ ਦੀ ਜ਼ਿੰਦਗੀ ਸੌਖੀ ਹੋ ਜਾਏ ਪਰ ਇਹ ਥੋੜਾ ਪਤਾ ਵੀ ਪਿਆਲੇ ਵੀ ਜਾਂਦੀ ਰਹਿਣੀ ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ ਗਾਈਆਂ ਮੱਝਾਂ ਵੀ ਵੇਚ ਲਈ ਵੇਚਦੀਆਂ ਤੋਂ ਵੀ ਕੱਕ ਜਾਂਦਾ ਰਹਿਣਾ ਸਭ ਕੁਝ